ਜ਼ਿਆਦਾਤਰ ਜਦੋਂ ਵੀ ਨਾ ਅ, ਮੁੰਡੇ ਦੇ ਉੱਪਰ ਉਹਦੀ ਘਰ ਵਾਲੀ ਯਾਨੀ ਕਿ ਨੂੰਹ ਕੇਸ ਕਰਦੀ ਆ, ਤਾਂ ਨਾ ਜ਼ਿਆਦਾਤਰ ਮਾਪਿਓ ਕੀ ਕਰਦੇ ਆ, ਆਪਣੇ ਮੁੰਡੇ ਨੂੰ ਨਾ ਬੇਦਖਲ ਕਰ ਦਿੰਦੇ ਨੇ। ਬੇਦਖਲ ਕਿਵੇਂ ਕਰਦੇ ਨੇ? ਐਫੀਡੇਵਿਟ ਤੇ ਨਿਊਜ਼ਪੇਪਰ 'ਚ ਛਪਵਾ ਕੇ ਬੇਦਖਲੀ, ਡਿਸਇਨਹੈਰਿਟ। ਇਹ ਸਿਰਫ ਐਫੀਡੇਵਿਟ ਤੇ ਕਢਵਾਉਣਾ ਜਾਂ ਨਿਊਜ਼ਪੇਪਰ 'ਚ ਕਢਵਾਉਣਾ ਸਫੀਸ਼ੀਐਂਟ ਨਹੀਂ ਹੈਗਾ, ਨਾ ਹੀ ਕੋਈ ਲੀਗਲੀ ਰਾਈਟ ਆ। ਹਾਂ, ਜੇ ਤੁਸੀਂ ਉਹਨੂੰ ਆਪਣੀ ਕਿਸੇ ਪ੍ਰਾਪਰਟੀ 'ਚੋਂ ਬੇਦਖਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੀ ਸੈਲਫ ਪਰਚੇਜ਼ਡ ਪ੍ਰਾਪਰਟੀ 'ਚੋਂ ਉਹਨੂੰ ਬੇਦਖਲ ਕਰਨ ਦੀ ਬਜਾਏ ਉਸ ਪ੍ਰਾਪਰਟੀ ਨੂੰ ਕਿਸੇ ਨੂੰ ਗਿਫਟ ਡੀਡ ਕਰ ਦਿਓ, ਕਿਸੇ ਨੂੰ ਵਸੀਅਤ ਕਰ ਦਿਓ ਉਹ ਤੇ ਉਹਨੂੰ ਐਕਸਕਲੂਡ ਕਰ ਦਿਓ ਉਸ ਪ੍ਰਾਪਰਟੀ 'ਚੋਂ। ਅਦਰਵਾਈਜ਼ ਜੇ ਤੁਸੀਂ ਸੋਚੋ ਕਿ ਐਫੀਡੇਵਿਟ ਤੇ ਅਖਬਾਰ ਦੇ ਵਿੱਚ ਕਢਵਾ ਕੇ ਤੇ ਤੁਸੀਂ ਮਤਲਬ ਸੇਫ ਸਾਈਡ ਹੋ ਜਾਂਦੇ ਹੋ ਕਿਸੇ ਵੀ ਕੇਸ ਤੋਂ, ਮੁੰਡੇ ਦੇ ਜਾਂ ਡੌਰੀ ਕੇਸ ਤੋਂ, ਤਾਂ ਉਹ ਕੋਈ ਸਟ੍ਰੇਟ ਫਾਰਵਰਡ ਗੱਲ ਹੀ ਨਹੀਂ ਹੈਗੀ। ਸਟ੍ਰੇਟ ਫਾਰਵਰਡ ਤਾਂ ਤੁਹਾਡਾ ਉਹ ਐਫੀਡੇਵਿਟ ਤੇ ਅ, ਅਖਬਾਰ ਪੇਪਰ ਆ, ਜਿਹਨੂੰ ਲੀਗਲੀ ਕੋਈ ਵੀ ਰਾਈਟ ਨਹੀਂ ਮਿਲਿਆ ਹੋਇਆ ਹੈਗਾ। ਆਮ ਲੋਕਾਂ 'ਚ ਧਾਰਨਾ ਵਾ ਵੀ ਜੀ ਅਸੀਂ ਮੁੰਡਾ ਬੇਦਖਲ ਕਰਤਾ, ਅਖਬਾਰ 'ਚ ਕਢਵਾਤਾ ਤੇ ਨਿਊਜ਼ਪੇਪਰ 'ਚ ਕਢਵਾਤਾ, ਚਲੋ ਜੀ ਹੋ ਗਿਆ। ਨਹੀਂ ਜੀ, ਉਹ ਕੋਈ ਵੀ ਲੀਗਲ ਰਾਈਟ ਹੈ ਹੀ ਨਹੀਂ। ਈਵਨ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲੀਗਲ ਰਾਈਟ ਅੱਜ ਤੱਕ ਬਣਿਆ ਹੀ ਨਹੀਂ ਬੱਚੇ ਨੂੰ ਬੇਦਖਲ ਕਰਨ ਦਾ ਕਿਸੇ ਵੀ ਕਾਨੂੰਨ ਦੇ ਵਿੱਚ। ਲੋਕੀ ਸਿਵਲ ਸੂਟ ਵੀ ਕਹਿੰਦੇ ਆ ਨਾ ਵੀ ਫਾਈਲ ਕਰਨ ਨੂੰ, ਸੂਟ ਫੋਰ ਡੈਕਲੇਰੇਸ਼ਨ ਫਾਈਲ ਕਰਕੇ ਇਹਨੂੰ ਬੇਦਖਲ ਕਰ ਦਿੱਤਾ ਜਾਵੇ, ਤਾਂ ਉਹਦੇ ਵਿੱਚ ਵੀ ਅੱਜ ਤੱਕ ਕੋਈ ਵੀ ਐਕਟ ਨਹੀਂ ਬਣਿਆ ਵੀ ਤੁਸੀਂ ਆਪਣੇ ਬੱਚੇ ਨੂੰ ਬੇਦਖਲ ਕਰ ਸਕਦੇ ਹੋ। ਤੁਸੀਂ ਉਹਨੂੰ ਪ੍ਰਾਪਰਟੀ ਦੇ ਉਹਦੇ ਅਧਿਕਾਰ ਸਾਰੇ ਖਤਮ ਕਰ ਸਕਦੇ ਹੋ, ਉਹ ਪ੍ਰਾਪਰਟੀ ਕਿਸੇ ਨੂੰ ਗਿਫਟ ਡੀਡ ਕਰਕੇ, ਕਿਸੇ ਨੂੰ ਸੇਲ ਡੀਡ ਕਰਕੇ, ਕਿਸੇ ਨੂੰ ਟਰਾਂਸਫਰ ਡੀਡ ਕਰਕੇ, ਬਟ ਬੇਦਖਲ ਅਖਬਾਰ ਦੇ ਵਿੱਚ, ਐਫੀਡੇਵਿਟ ਦੇ ਵਿੱਚ ਨਹੀਂ ਕਰ ਸਕਦੇ। ਤੇ ਵੱਡੀ ਗੱਲ, ਐਂਸੈਸਟਰਲ ਪ੍ਰਾਪਰਟੀ ਜਿਹੜੀ ਕਿ ਤੁਹਾਡੀ ਜੱਦੀ ਜਾਇਦਾਦ ਆ, ਉਹਦੇ ਵਿੱਚੋਂ ਤਾਂ ਤੁਸੀਂ ਕਦੀ ਵੀ ਨਹੀਂ ਕਰ ਸਕਦੇ। ਉਹ ਪੂਰਾ ਪੂਰਾ ਹੱਕਦਾਰ ਆ। ਤੇ ਜੱਦੀ ਜਾਇਦਾਦ ਦਾ ਮੀਨਿੰਗ ਇਹ ਹੋ ਗਿਆ ਕਿ ਚੌਥੀ ਪੀੜ੍ਹੀ ਕਲੇਮ ਕਰ ਸਕਦੀ ਆ, ਪੜਦਾਦੇ ਦੀ ਜ਼ਮੀਨ ਤੇ ਪੜਪੋਤਾ ਕਲੇਮ ਕਰ ਸਕਦਾ, ਪੂਰਾ ਪੂਰਾ ਉਹਦਾ ਰਾਈਟ ਹੁੰਦਾ ਜਿਵੇਂ ਕਿ ਉਹਦੇ ਫਾਦਰ ਦਾ ਰਾਈਟ ਹੁੰਦਾ। ਇਹੋ ਜਿਹੀਆਂ ਵੀਡੀਓ ਦੇਖਣ ਲਈ ਜਰੂਰ ਫੋਲੋ ਕਰ ਲਿਓ।